ਤੇ ਆਪਣੀ ਹੋਂਦ, ਆਪਣੇ ਵਜੂਦ ਨੂੰ ਬਚਾਉਣ ਲਈ ਆਏ ਆ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ, ਆਪਣੇ ਭਵਿੱਖ ਨੂੰ ਬਚਾਉਣ ਲਈ ਆਏ ਆ। ਜਿਹੜਾ ਬੰਦਾ ਅੱਜ ਬੈਠ ਕੇ ਪੰਜਾਬ, ਇਹ ਗੱਲ ਯਾਦ ਰੱਖਿਓ, ਜਿਹੜਾ ਬੰਦਾ ਅੱਜ ਪੰਜਾਬ ਬੈਠ ਕੇ ਜਾਂ ਹੋਰ ਕਿਤੇ ਬੈਠ ਕੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਚੈਨਲਾਂ ਦੇ ਉੱਤੇ ਇਸ ਸੰਘਰਸ਼ ਦੇ ਖਿਲਾਫ ਮੋਰਚਾ ਖੋਲ੍ਹ ਰਿਹਾ ਹੈ, ਉਹ ਪੰਜਾਬ ਦਾ, ਉਹ ਸਾਡਾ ਸਕਾ ਨਹੀਂ ਹੋ ਸਕਦਾ। ਇਸ ਕਰਕੇ ਮੇਰਾ ਵੀਰ, ਤੁਹਾਨੂੰ ਅਪੀਲ ਹੈ ਨੌਜਵਾਨੋ, ਸ਼ਾਂਤੀ ਬਣਾ ਕੇ ਰੱਖਿਓ। ਸਰਕਾਰ ਦੇ ਢੰਗ ਤਰੀਕੇ ਹੁੰਦੇ ਆ ਵੀ ਮੀਟਿੰਗਾਂ ਦੇਈ ਜਾਓ ਜੀ, ਮੀਟਿੰਗ ਤੇ ਮੀਟਿੰਗ ਲਮਕਾਈ ਜਾਓ ਜੀ, ਇਹ ਤੋਂ ਬਾਅਦ ਕਹਿਣਗੇ ਚੋਣ ਜਾਬਤਾ ਲੱਗ ਗਿਆ ਜੀ, ਵੋਟਾਂ ਆ ਗਈਆਂ। ਜਿਹੜੀ ਮਰਜ਼ੀ ਧਿਰ ਆ ਜੇ ਅੱਗੇ, ਮੰਨ ਲਓ 24 ਦੇ ਵਿੱਚ ਚਾਹੇ ਇਹ ਆ ਜਾਣ, ਚਾਹੇ ਕੋਈ ਹੋਰ ਧਿਰ ਆ ਜੇ, ਸਮਾਂ ਤਾਂ ਤੂੰ ਮਾੜਾ ਹੀ ਆਉਣਾ ਹੈ। ਨਾਲੇ ਇਹ ਲੜਾਈ ਹੈ ਜਿਹੜੀ, ਇਹ ਲੜਾਈ ਕੋਈ ਕਿਸਾਨਾਂ ਦੀ ਨਹੀਂ ਕੱਲਿਆਂ ਦੀ, ਇਹ ਮਸਲਾ ਕੱਲੀ ਐਮਐਸਪੀ ਦਾ ਨਹੀਂ ਆ ਜਾਂ ਕੱਲੀ ਲਖੀਮਪੁਰ ਖੀਰੀ ਦੀ ਘਟਨਾ ਨਹੀਂ ਹੈ। ਇਹ ਲੜਾਈ ਉਸ ਹਰ ਇਨਸਾਨ ਦੀ ਹੈ ਜਿਹੜਾ ਇਹ ਦੁਨੀਆ ਤੇ ਪੈਦਾ ਹੋਇਆ ਤੇ ਸਾਹ ਲੈ ਰਿਹਾ। ਤੁਹਾਨੂੰ ਕੀ ਲੱਗਦਾ ਹੈ ਵੀ ਆਪਾਂ ਇਕੱਲੇ ਸੜਕਾਂ ਤੇ ਆ? ਆ ਯੂਰਪ ਦੇਖੋ ਸੜਕਾਂ ਤੇ ਆ, ਉੱਤਰੀ ਅਮਰੀਕਾ ਦੇ ਕਈ ਦੇਸ਼ ਸੜਕਾਂ ਤੇ ਆ, ਕਈ ਅਫਰੀਕਨ ਮੁਲਕ ਸੜਕਾਂ ਤੇ ਆ। ਕਿਉਂ ਸੜਕਾਂ ਤੇ ਆ ਉਹ? ਕਿਉਂਕਿ ਨਿਊ ਵਰਲਡ ਆਰਡਰ ਆਇਆ ਹੈ। ਉਹ ਨਿਊ ਵਰਲਡ ਆਰਡਰ ਕਿਵੇਂ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ ਹੈ, ਕਿਵੇਂ ਪੂਰੀ ਦੁਨੀਆ ਦੇ ਭੋਜਨ ਤੇ ਕਬਜ਼ਾ ਕਰਨਾ ਹੈ, ਕਿਵੇਂ ਪੂਰੀ ਦੁਨੀਆ ਦੇ ਵਸੀਲੇ ਨੇ, ਧਰਤੀ ਹੈ, ਚਾਹੇ ਪਾਣੀ ਹੈ, ਚਾਹੇ ਹਵਾ ਹੈ, ਉਹਤੇ ਕਿਵੇਂ ਕਬਜ਼ਾ ਕਰਨਾ ਹੈ, ਇਹ ਉਹ ਨੀਤੀਆਂ ਨੇ। ਆਪਾਂ ਨੂੰ ਕੀ ਲੱਗਦਾ ਵੀ ਮੋਦੀ ਆਹ ਕਰ ਰਿਹਾ ਹੈ? ਮੋਦੀ ਇੱਕ ਪਿਆਦਾ, ਇੱਕ ਮੋਹਰਾ ਹੈ ਉਹ ਨਿਊ ਵਰਲਡ ਆਰਡਰ ਵਾਲਿਆਂ ਦਾ, ਉਹ ਉਹਨਾਂ ਵੱਡੇ ਵੱਡੇ ਕਾਰਪੋਰੇਟਾਂ ਦਾ। ਜਿਹੜਾ ਸਾਡਾ ਭਰਾ ਕੋਈ ਬੈਠਾ ਮਜ਼ਦੂਰ ਇਹ ਗੱਲ ਕਹਿੰਦਾ ਹੈ ਕਿ ਲੜਾਈ ਇਕੱਲੇ ਕਿਸਾਨ ਦੀ ਹੈ, ਮਜ਼ਦੂਰ ਦੀ ਨਹੀਂ ਹੈ। ਕੋਈ ਦੁਕਾਨਦਾਰ ਕਹਿੰਦਾ ਹੈ ਕਿ ਲੜਾਈ ਇਕੱਲੇ ਕਿਸਾਨ ਲੜ ਰਹੇ ਆ, ਸਾਡੀ ਤਾਂ ਲੜਾਈ ਨਹੀਂ ਹੈਗੀ। ਜਦੋਂ ਨਿਊ ਵਰਲਡ ਆਰਡਰ ਨੇ ਆਉਣਾ, ਨੀਤੀਆਂ ਨੇ ਲਾਗੂ ਹੋਣਾ ਹੈ, ਤੁਹਾਡੀ ਕੁੱਲ ਚੀਜ਼ ਤੇ ਕਬਜ਼ਾ ਹੋ ਜਾਣਾ ਲੋਕਾਂ ਦਾ, ਤਾਂ ਕੀ ਇਕੱਲਾ ਕਿਸਾਨ ਪੀੜਤ ਹੋਊਗਾ? ਸਾਡੇ ਇਸ ਮੋਰਚੇ ਦੇ ਉੱਤੇ, ਇਸ ਸੰਘਰਸ਼ ਦੇ ਵਿੱਚ ਇੱਕ ਮੰਗ ਇਹ ਵੀ ਹੈ ਵੀ ਭਾਈ ਜਿਹੜੇ ਸਾਡੇ ਨਰੇਗਾ ਵਾਲੇ ਮਜ਼ਦੂਰ ਨੇ, ਉਹਨਾਂ ਦੀ ਦਿਹਾੜੀ 700 ਰੁਪਇਆ ਕੀਤੀ ਜਾਵੇ। ਇਹ ਇਕੱਲੇ ਕਿਸਾਨ ਦੀ ਗੱਲ ਨਹੀਂ ਹੋ ਰਹੀ, ਇਕੱਲੀ ਐਮਐਸਪੀ ਦੀ ਗੱਲ ਨਹੀਂ ਹੋ ਰਹੀ। ਅੱਜ ਵੱਡੇ ਵੱਡੇ ਮਾਲ ਖੁੱਲ ਗਏ, ਵੱਡੀਆਂ ਵੱਡੀਆਂ ਦੁਕਾਨਾਂ ਖੁੱਲ ਗਈਆਂ ਵੱਡੇ ਵੱਡੇ ਘਰਾਣਿਆਂ ਦੀਆਂ। ਅੱਜ ਛੋਟਾ ਦੁਕਾਨਦਾਰ ਖਤਮ ਹੋ ਗਿਆ, ਬਾਜ਼ਾਰ ਖਤਮ ਹੋ ਗਏ। ਕੀ ਇਹ ਲੜਾਈ ਉਹਨਾਂ ਦੀ ਨਹੀਂ ਆ? ਪਿਛਲੇ ਕਿਸਾਨੀ ਮੋਰਚੇ ਦੌਰਾਨ ਅਸੀਂ ਬਠਿੰਡੇ ਰਿਲਾਇੰਸ ਮਾਰਕੀਟ ਹੈ, ਉਹ ਰੋਕ ਲਈ। ਉਹਦੀ 60 ਲੱਖ ਰੁਪਇਆ ਇੱਕ ਦਿਨ ਦੀ ਸੇਲ ਸੀ। ਬਠਿੰਡੇ ਧੋਬੀ ਬਾਜ਼ਾਰ ਹੈ, ਮੈਂ ਉੱਥੇ ਵਗ ਗਿਆ, ਦੁਕਾਨਦਾਰ ਇਕੱਠੇ ਕੀਤੇ। ਮੈਂ ਕਿਹਾ ਵੀ ਜਿੱਦਣ ਦੀ ਰਿਲਾਇੰਸ ਮਾਰਕੀਟ ਬੰਦ ਹੋਈ ਹੈ, ਗਾਹਕ ਵਧਿਆ ਹੈ? ਕਹਿੰਦੇ ਪੂਰਾ ਹੀ ਫਰਕ ਪੈ ਗਿਆ।
ਮੈਂ ਤੁਸੀਂ ਆਉਂਦੇ ਕਿਉਂ ਨਹੀਂ? ਲੜਾਈ ਤਾਂ ਤੁਹਾਡੀ ਵੀ ਹੈਗੀ ਆ ਇਹ। ਸੋ ਪਰ ਆਪਾਂ ਨੂੰ ਇਹ ਨਿਖੇੜ ਰਹੇ ਆ, ਦਫਾੜ ਕਰ ਰਹੇ ਆ ਵੀ ਨਹੀਂ ਜੀ, ਕੱਲਾ ਪੰਜਾਬ ਲੜ ਰਿਹਾ ਹੈ ਜਾਂ ਹਰਿਆਣਾ ਲੜ ਰਿਹਾ ਹੈ ਜਾਂ ਕੱਲੇ ਕਿਸਾਨ ਲੜ ਰਹੇ ਆ। ਇੱਥੇ ਹਰ ਉਹ ਬੰਦਾ ਲੜ ਰਿਹਾ ਜਿਹੜਾ ਬੰਦਾ ਸਾਹ ਲੈ ਰਿਹਾ। ਸੋ ਇਸ ਕਰਕੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਬੜੀਆਂ ਚਾਲਾਂ, ਗੋਦੀ ਮੀਡੀਆ ਬੜੀਆਂ ਚਾਲਾਂ ਚੱਲ ਰਿਹਾ ਹੈ, ਕਹਿੰਦਾ ਜੀ ਪੱਥਰਬਾਜ਼ ਇਕੱਠੇ ਹੋਏ ਆ, ਪੱਥਰ ਮਾਰਦੇ ਆ, ਉਹੀ ਮਾਹੌਲ ਸਿਰਜਣ ਦੀ ਕੋਸ਼ਿਸ਼ ਹੋ ਰਹੀ ਆ। ਸੋ ਮੇਰਾ ਵੀਰ, ਏਕਾ ਤੇ ਸਬਰ ਬਣਾ ਕੇ ਰੱਖਿਓ। ਜ਼ਬਰ ਦਾ ਮੁਕਾਬਲਾ ਸਬਰ ਨਾਲ ਕਿਵੇਂ ਕਰਨਾ ਹੈ? ਸਾਡੇ ਕੋਲੇ ਸਭ ਤੋਂ ਵੱਡੀਆਂ ਉਦਾਹਰਨਾਂ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਕਿਵੇਂ ਜ਼ਬਰ ਜ਼ੁਲਮ ਦਾ ਮੁਕਾਬਲਾ ਸਬਰ ਨਾਲ ਕੀਤਾ ਸੀ। ਸੋ ਨੌਜਵਾਨੋ, ਮੈਂ ਫਿਰ ਤੁਹਾਡੇ ਕੋਲੇ ਖਾਸ ਮੇਰੀ ਅਪੀਲ ਹੈ, ਬੜਾ ਫਿਕਰ ਹੁੰਦਾ ਯਾਰ ਜਦੋਂ ਨੌਜਵਾਨੀ ਮੂਹਰੇ ਜਾਂਦੀ ਹੈ ਤੇ ਉਹ ਇੱਕ ਮੁੰਡਾ ਹਰਪਾਲਪੁਰ ਦਾ, ਆਪਣੇ ਇੱਥੇ ਨੇੜੇ ਹਰਪਾਲਪੁਰ ਪਿੰਡ ਹੈ, ਉਹਦੀ ਅੱਖ ਚਲੀ ਗਈ ਇੱਕ, ਉਹਨਾਂ ਨੇ ਗੋਲੀ ਮਾਰੀ, ਉਹ ਰਬੜ ਜਿਹੀ ਦੀ ਆਨੇ 'ਚ ਲੱਗੀ ਆ। ਉਧਰ ਇੱਕ ਖਨੌਰੀ ਵਾਲੇ ਪਾਸੇ ਲੱਤ ਟੁੱਟੀ ਆ ਨੌਜਵਾਨ ਦੀ, ਕਈਆਂ ਦੇ ਕਿੰਨੇ ਸ਼ਰਲੇ ਵੱਜੇ ਨੇ। ਸੋ ਆਗੂਆਂ ਨੂੰ ਤੁਹਾਡਾ ਵੀ ਇਕੱਲੇ ਇਕੱਲੇ ਦਾ ਫਿਕਰ ਆ ਬਾਈ। ਮੈਂ ਪਹਿਲੇ ਹੀ ਕਹਿ ਰਿਹਾ, ਤੁਹਾਡੀ ਲੋੜ ਆ ਬਹੁਤ ਵੱਡੀ ਹਲੇ ਪੰਜਾਬ ਨੂੰ, ਪਰ ਵਾਹ ਪੈ ਜਾਣਗੇ, ਰਾਹ ਪੈ ਜਾਣਗੇ। ਜਦੋਂ ਸੰਘਰਸ਼ਾਂ ਨਾਲ ਵਾਹ ਪੈਂਦਾ ਹੈ ਤਾਂ ਉਹ ਪਤਾ ਲੱਗਦਾ ਵੀ ਸੰਘਰਸ਼ ਲੜੇ ਕਿਵੇਂ ਜਾਂਦੇ ਆ ਜਾਂ ਜਿੱਤੇ ਕਿਵੇਂ ਜਾਂਦੇ ਆ। ਸੋ ਨੌਜਵਾਨੋ, ਇਹੀ ਤੁਹਾਡੇ ਨਾਲ ਵਾਅਦਾ ਕਰਦਾ ਮੈਂ, ਅੱਜ ਇਹਨਾਂ ਆਗੂ ਸਾਹਿਬਾਨਾਂ ਨਾਲ ਵੀ ਮੀਟਿੰਗ ਕਰਨੀ ਆ, ਇਹੀ ਕਹਿਣ ਆਏ ਆ ਕਿ ਇਹ ਮੋਰਚਾ ਹਰ ਹਾਲ 'ਚ ਫਤਿਹ ਹੋਣਾ ਹੈ। ਜਦੋਂ ਆਪਾਂ ਦਿੱਲੀ ਬੈਠੇ ਸੀ ਨਾ, ਬਹੁਤ ਮੀਡੀਆ ਮੇਰੇ ਅੱਗੇ ਸਵਾਲ ਕਰਦਾ ਸੀ ਕਿ ਯਾਰ ਇਹ ਕੀ ਬਣੂਗਾ? ਮੈਂ ਕਿਹਾ ਕੁਝ ਨਹੀਂ ਬਣਦਾ, ਜਿੱਤ ਕੇ ਜਾਵਾਂਗੇ। ਸੋ ਆਪਾਂ ਜਿੱਤ ਕੇ ਆਏ ਹਾਂ।
ਬੋਲੇ ਸੋ ਨਿਹਾਲ।
ਇੱਕ ਗੱਲ ਹੋਰ ਮੇਰੀ ਬੇਨਤੀ ਆ, ਆਪਾਂ ਮੇਰਾ ਫਿਰ ਇਹੋ ਜਿਹਾ ਮਾਹੌਲ ਨਾ ਖੜਾ ਕਰਿਆ ਕਰੀਏ ਜੇ ਫਲਾਨਾ ਬੰਦਾ ਆਊਗਾ, ਫਲਾਨੇ ਬੰਦੇ ਨੂੰ ਘੇਰਾਂਗੇ, ਫਲਾਨੇ ਨਾਲ ਐਂ ਕਰਾਂਗੇ, ਫਲਾਨੇ ਨਾਲ ਐਂ ਕਰਾਂਗੇ। ਜਿਹੜਾ ਬੰਦਾ ਇੱਥੇ ਆਉਂਦਾ, ਪਿਛਲੇ ਵਖਰੇਵੇਂ ਛੱਡ ਦੋ ਜਿਹਦੇ ਨਾਲ ਤੁਹਾਡੇ ਹੈਗੇ ਆ, ਉਹਨਾਂ ਨਾਲ ਕੋਈ ਗੱਲ ਨਹੀਂ ਬਈ। ਸੰਘਰਸ਼ ਦੇ ਵਿੱਚ ਅਸੀਂ ਆਪਣੇ ਖਿਲਾਫ ਮੋਰਚਾ ਨਹੀਂ ਖੋਲ੍ਹਣਾ। ਸਾਡੀ ਟੱਕਰ ਦਿੱਲੀ ਨਾਲ ਹੈ, ਸਾਡਾ ਰੌਲਾ ਦਿੱਲੀ ਨਾਲ ਹੈ ਤੇ ਸਾਡਾ ਰੌਲਾ ਆਪਣੇ ਨਾਲ ਹੈ। ਸੋ ਇਸ ਕਰਕੇ ਮੇਰਾ ਵੀਰ ਬੇਨਤੀ ਹੈ, ਸਬਰ, ਏਕਾ, ਸ਼ਾਂਤੀ ਬਣਾ ਕੇ ਰੱਖਿਓ। ਕੋਈ ਗੱਲ ਨਹੀਂ, ਤੁਹਾਡੇ ਨਾਲ ਵਾਅਦਾ ਕਰਦੇ ਆ ਯਾਰ, ਜਿੱਦੋਂ ਅੱਗੇ ਲੱਗਣਾ ਹੋਇਆ ਨਾ ਵੀ ਹੁਣ ਆਪਾਂ ਐਲਾਨ ਹੋ ਗਿਆ ਆਗੂਆਂ ਦਾ ਵੀ ਤੋੜਨਾ ਹੈ, ਤੇ ਜੇ ਕੋਈ ਤੁਹਾਡੇ ਚ ਜਿੰਨੇ ਤੇ ਆਗੂ ਖੜੇ ਆ, ਮੇਰੇ ਵਰਗੇ ਖੜੇ ਆ, ਜੇ ਪਿੱਛੇ ਹੋਏ ਤਾਂ ਕਿਹੋ ਪਿੱਛੇ ਖੜੇ ਆ ਜੀ।
ਸੋ ਧੰਨਵਾਦ ਸਾਰੀ ਸੰਗਤ ਦਾ। ਬਣਾਈ ਰੱਖੋ ਇਸੇ ਮਾਹੌਲ ਨੂੰ। ਪਿੱਛੇ ਜਿੰਨੇ ਵੀ ਆਪਣੇ ਪੰਜਾਬ 'ਚ ਹਲੇ ਬੈਠੇ ਆ, ਸੁਨੇਹੇ ਭੇਜੋ ਵੀ ਭਾਈ ਕੋਈ ਰਹਿ ਨਾ ਜਾਵੇ। ਸਾਰਿਆਂ ਨਾਲ ਤੁਸੀਂ ਇੱਥੇ ਆ ਕੇ। ਹਾਂਜੀ ਬਾਈ, ਬੰਦੀ ਸਿੰਘਾਂ ਦੀ ਗੱਲ ਬਾਈ ਜ਼ਰੂਰ ਹੈ। ਮੈਂ ਤਾਂ ਬਹੁਤ ਚਿਰ ਦਾ ਕਰਦਾ ਆ ਰਿਹਾ। ਇਹ ਲੜਾਈ ਉੱਥੇ ਲਿਆ ਕੇ ਆਪਾਂ ਖੜਾ ਦਿੰਦੇ ਆ ਕਿ ਲੜਾਈ ਇਕੱਲੇ ਕਿਸਾਨ ਦੀ ਹੋ ਰਹੀ ਹੈ, ਗੱਲ ਇਕੱਲੀ ਐਮਐਸਪੀ ਦੀ ਜ਼ਮੀਨਾਂ ਬਚਾਉਣ ਦੀ ਹੋ ਰਹੀ ਹੈ। ਉਹ ਜਿਵੇਂ ਹਮਲਾ ਕਰ ਰਹੇ ਨੇ, ਹੁਣ ਤੁਸੀਂ ਦੇਖੋ, ਗੱਲ ਅੱਜ ਹੋਰ ਸੁਣ ਲਓ। ਆਪਣੇ ਜਿੰਨੇ ਨੌਜਵਾਨ ਐਨਐਸਏ ਲੱਗੀ ਹੈ ਡਿਬਰੂਗੜ੍ਹ ਬੈਠੇ ਆ, ਉਹ ਅੱਜ ਭੁੱਖ ਹੜਤਾਲ ਤੇ ਬਹਿ ਗਏ ਦੁਬਾਰੇ। ਕਿਉਂ ਬਹਿ ਗਏ? ਇੱਕ ਕੋਈ ਸਪਾਈ ਕੈਮਰੇ ਹੁੰਦੇ ਆ ਜੇਲ੍ਹ ਦੇ ਵਿੱਚ, ਜਿੰਨੇ ਬਲਬ ਲੱਗੇ ਉਹਨਾਂ ਦੇ ਕਮਰਿਆਂ ਦੇ ਵਿੱਚ, ਉਹਨਾਂ ਦੇ ਗੁਸਲਖਾਨਿਆਂ ਦੇ ਵਿੱਚ, ਉਹਨਾਂ ਦੇ ਪੱਖਿਆਂ ਦੇ ਉੱਤੇ ਸਪਾਈ ਕੈਮਰੇ ਲਾਤੇ। ਉਹ ਰਿਕਾਰਡਿੰਗ ਕਰਦੇ ਆ, ਉਹਨਾਂ ਨੂੰ ਪਤਾ ਲੱਗ ਗਿਆ। ਕਹਾਣੀ ਕੀ ਹੋਈ, ਧਿਆਨ ਨਾਲ ਸੁਣ ਲਿਓ। ਕਹਿੰਦੇ ਤੁਹਾਡੇ ਬੈਰਕਾਂ ਦੇ ਵਿੱਚ ਟੈਲੀਵਿਜ਼ਨ ਲੱਗੇ ਆ, ਪੱਖੇ ਲੱਗੇ ਆ, ਠੀਕ ਕਰਕੇ ਜਾਣੇ ਆ, ਮੂਹਰੇ ਗਰਮੀ ਆਉਂਦੀ ਹੈ। ਇਸ ਬਹਾਨੇ ਬਾਹਰੋਂ ਬੰਦੇ ਆਏ, ਉਹ ਬਲਬਾਂ ਦੇ ਵਿੱਚ, ਪੱਖਿਆਂ ਦੇ ਵਿੱਚੋਂ ਕੈਮਰੇ ਲਾ ਕੇ ਰਿਕਾਰਡਿੰਗਾਂ ਲਾ ਗਏ। ਇੱਕ ਪਾਸੇ ਤਾਂ ਭਗਵੰਤ ਕਹਿੰਦਾ ਹੈ ਕਿ ਮੈਂ ਪੰਜਾਬ ਨਾਲ ਹੈ, ਇਹ ਮੁੱਕਰਦੇ ਆ। ਆ ਇੱਥੇ ਇਹਨਾਂ ਦਾ ਜਿਹੜਾ ਇੱਕ ਦਿਨ ਹਰਜੋਤ ਬੈਂਸ ਮੰਤਰੀ ਹੈ, ਕਿਸੇ ਸਿੰਘ ਨੇ ਘੇਰ ਲਿਆ ਸੀ ਗੁਰੂ ਘਰ ਵੀ ਤੁਸੀਂ ਐਨਐਸਏ ਲਾਈ ਆ, ਜਵਾਬ ਦੇ ਕੇ ਜਾਇਓ। ਹੁਣ ਇਹ ਕਹਿੰਦੇ ਐਨਐਸਏ ਸੈਂਟਰ ਨੇ ਲਾਈ ਹੈ, ਇਹ ਝੂਠ ਬੋਲਦੇ ਆ। ਐਨਐਸਏ ਲੱਗੀ ਆ ਪੰਜਾਬ ਸਰਕਾਰ ਵੱਲੋਂ, ਐਨਐਸਏ ਲਾਈ ਗਈ ਆ ਡੀਸੀ ਅੰਮ੍ਰਿਤਸਰ ਦੇ ਕਹਿਣ ਤੇ। ਜੋ ਉਹਨਾਂ ਆਪਣੇ ਬੰਦੀ ਸਿੰਘਾਂ ਨੂੰ ਅੰਦਰ ਬੈਠਿਆਂ ਨਾਲ ਹੋ ਰਿਹਾ ਹੈ, ਉਹ ਸਾਰਾ ਜਿਹੜੇ ਕਹਿਣ ਤੇ ਹੋ ਰਿਹਾ। ਪਾਤੜੀਂ ਆਪਾਂ ਮਸ਼ੀਨਾਂ ਲੈ ਗਏ ਜੇਸੀਬੀ ਖਨੌਰੀ, ਮੈਂ ਅਪੀਲ ਕੀਤੀ ਸੀ ਵੀ ਮਸ਼ੀਨਾਂ ਲੈ ਕੇ ਆਓ ਭਾਈ, ਉਹ ਟੁੱਟਣਾ ਨਹੀਂ। ਆਪਣੇ ਉੱਥੋਂ ਨੌਜਵਾਨ ਮੁੰਡੇ ਮਸ਼ੀਨਾਂ ਲੈ ਕੇ ਆ ਗਏ, ਉਹ ਲਿਆ ਕੇ ਪਾਤੜੀਂ 500-700 ਪੁਲਿਸ ਮੁਲਾਜ਼ਮਾਂ ਨੇ ਘੇਰ ਕੇ ਮਸ਼ੀਨ ਫੜ ਲਈ, ਘੱਗੇ ਥਾਣੇ 'ਚ ਲੈ ਗਏ। ਇੱਥੋਂ ਗਿਆ ਚੱਲ ਕੇ ਮੈਂ ਉਹਦੇ, ਇੱਥੇ ਮੈਨੂੰ ਫੋਨ ਆਇਆ, ਮੈਂ ਤੰਬੂ 'ਚ ਬੈਠਾ ਸੀ ਜਿਹੜਾ ਅਕਬਾਨ ਦਾ ਤੰਬੂ ਆ ਪਿੱਛੇ। ਇੱਥੋਂ ਮੈਂ ਗਿਆ ਚੱਲ ਕੇ, ਉੱਥੇ ਜਾ ਕੇ ਚਲੋ ਜੋ ਵੀ ਹੋਇਆ ਮਸ਼ੀਨ ਛੁਡਾ ਲਈ, ਪਰ ਪ੍ਰਸ਼ਾਸਨ ਕੀ ਕਹਿੰਦਾ ਸੀ ਵੀ ਮਸ਼ੀਨ ਛੱਡ ਦੇ, ਗਾਹਾਂ ਨਹੀਂ ਜਾਣ ਦੇਣੀ। ਹੁਣ ਇਹ ਭਗਵੰਤ ਫੈਸਲਾ ਕਰ ਲਏ ਵੀ ਪੰਜਾਬ ਨਾਲ ਹੈ, ਦਿੱਲੀ ਨਾਲ ਹੈ। ਇੱਕ ਪਾਸੇ ਕਹਿੰਦਾ ਮੈਂ ਤੁਹਾਡੇ ਨਾਲ ਹੈ, ਮੈਂ ਤੁਹਾਡਾ ਹਰ ਪੱਖੋਂ ਮਦਦ ਕਰੂੰਗਾ, ਪਰ ਦੂਜੇ ਪਾਸੇ ਸਾਡੀਆਂ ਟਰਾਲੀਆਂ ਦੀ ਤਲਾਸ਼ੀ, ਸਾਡੀਆਂ ਗੱਡੀਆਂ ਦੀ ਤਲਾਸ਼ੀ ਲਈ ਜਾ ਰਹੀ ਹੈ, ਸਾਡੀਆਂ ਜਿਹੜਾ ਵੀ ਸਮਾਨ ਪਿੱਛੋਂ ਹੀ ਮੰਗਾਉਂਦੇ ਰੋਕਿਆ ਜਾ ਰਿਹਾ ਹੈ। ਕੀ ਪੰਜਾਬ ਪੁਲਿਸ ਨੂੰ ਹਦਾਇਤ ਜਾਂ ਹੁਕਮ ਕੋਈ ਮੋਦੀ ਕਰ ਰਿਹਾ ਕਿ ਭਗਵੰਤ ਕਰ ਰਿਹਾ ਹੈ? ਜਵਾਬ ਕੌਣ ਦੇਊਗਾ? ਸੋ ਭਰਾਵੋ, ਇੱਥੇ ਤੁਹਾਡਾ ਸਾਡਾ ਕੋਈ ਨਹੀਂ ਹੈ। ਇੱਕ ਵਾਰ ਬਾਦਲ ਕਹਿੰਦੇ ਆ ਅਸੀਂ ਕਿਸਾਨਾਂ ਨਾਲ ਹੈ, ਅੰਦਰ ਖਾਤੇ ਮੀਟਿੰਗਾਂ ਬੀਜੇਪੀ ਨਾਲ ਚੱਲੀ ਜਾਂਦੀਆਂ ਵੀ ਗੱਠਜੋੜ ਕਰਨਾ।
ਸੋ ਇਸ ਕਰਕੇ ਸਮਝਣ ਦੀ ਕੋਸ਼ਿਸ਼ ਕਰੋ ਮੇਰਾ ਵੀਰਾ। ਮੈਂ ਵਾਰ-ਵਾਰ ਬੇਨਤੀ ਕਰਦਾ, ਛੇਤੀ ਆਪਾਂ ਬੰਦੇ ਨੂੰ ਪਤਾ ਕੀ ਆ, ਅਸਮਾਨ ਚੱਕ ਦਿੰਦੇ ਆ, ਜਿੰਦਾਬਾਦ ਜਿੰਦਾਬਾਦ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਛੇਤੀ ਗਦਾਰ ਦਾ ਫਤਵਾ ਦੇ ਦਿੰਦੇ ਆ ਵੀ ਗਦਾਰ ਆ ਤਾਂ ਮਾੜਾ, ਵਿਕ ਗਿਆ, ਝੁਕ ਗਿਆ। ਐ ਨਹੀਂ ਹੁੰਦਾ ਬਾਈ। ਤੁਸੀਂ ਦੇਖਿਆ ਹੀ ਆ ਉੱਥੇ ਯਾਰ, ਮੈਂ ਇੱਥੋਂ ਗਿਆ ਚੱਲ ਕੇ, ਉੱਥੇ ਨੌਜਵਾਨ ਉੱਠ ਕੇ ਮੇਰੀ ਗਲ ਪੈ ਗਏ। ਮੈਂ ਇਹੀ ਗੱਲ ਕਹੀ ਸੀ, ਮੈਂ ਤੁਸੀਂ ਫੈਸਲਾ ਕਰ ਲਓ। ਤੁਹਾਨੂੰ ਇਹ ਮੀਡੀਆ 'ਚ ਗੱਲ ਆਈ, ਮੈਨੂੰ ਸਵਾਲ ਪੁੱਛਿਆ, ਮੈਂ ਜਵਾਬ ਦੇ ਦਿੰਦਾ ਬਈ ਉਹਦਾ। ਮੈਂ ਇੱਥੋਂ ਗਿਆ ਉੱਥੇ, ਮੈਂ ਜਾ ਕੇ ਦੋ ਥਾਈਂ ਮੋਰਚਾ ਲੱਗਿਆ ਹੋਇਆ ਸੀਗਾ, ਇੱਕ ਨਿਆਲ ਚੌਂਕ ਵੱਜਦਾ ਉੱਥੇ, ਇੱਕ ਪਰਲੇ ਪਾਸੇ ਚੌਂਕ। ਚਲੋ ਗੱਡੀ ਗਾਂਹ ਗਈ ਨਹੀਂ, ਗੱਡੀ ਅਸੀਂ ਲੋਕੀ ਨਿਆਲ ਚੌਂਕ 'ਚ ਉਤਰੇ, ਉਹ ਚੌਂਕ ਤੋਂ ਅਸੀਂ ਗਾਂਹ ਅਗਲੇ ਚੌਂਕ 'ਚ ਵੜ ਗਏ। ਮੈਂ 10-15 ਮਿੰਟ ਉੱਥੇ ਬੋਲਿਆ ਤੇ ਡੀਐਸਪੀ ਵਿਰਕ ਹੈ, ਬਲਦੇਵ ਸਿੰਘ ਸਿਰਸਾ ਮੇਰੇ ਨਾਲ ਸੀ, ਉਹਨੂੰ ਫੋਨ ਆਇਆ ਬਲਦੇਵ ਸਿੰਘ ਸਿਰਸੇ ਨੂੰ ਵੀ ਅਸੀਂ ਜੀ ਤੁਹਾਡੀ ਮਸ਼ੀਨ ਛੱਡ ਦਿੰਦੇ ਆ, ਘੱਗੇ ਥਾਣੇ ਖੜੀ ਹੈ। ਮੈਂ ਸਿਰਸੇ ਨੂੰ ਕਿਹਾ, ਮੈਂ ਪੁਲਿਸ ਝੂਠ ਮਾਰਦੀ ਹੈ, ਆਪਾਂ ਘੱਗੇ ਥਾਣੇ ਮਸ਼ੀਨ ਦੇਖ ਕੇ ਆਉਣੀ ਹੈ। ਅਸੀਂ ਬੈਠੇ ਗੱਡੀ 'ਚ ਗਏ ਦੋਨੇ, ਜਦੋਂ ਦੇਖ ਲਿਆ ਵੀ ਲੱਖੇ ਵਰਗੇ ਆ ਗਏ, ਪੁਲਿਸ ਵਾਲਾ ਬਾਹਰ ਖੜਾ ਸੀ ਐਸਐਚਓ ਥਾਣੇ ਦੇ ਬਾਹਰ 'ਚ, ਹੋਰ ਮੁਲਾਜ਼ਮ ਵੀ ਖੜੇ ਸੀ। ਬਾਰੀ ਖੁੱਲੀ ਸੀ ਦਰਵਾਜ਼ੇ ਦੀ, ਗੇਟ ਦੀ, ਬਾਕੀ ਬਾਰ ਲੱਗਿਆ ਹੋਇਆ ਸੀ ਥਾਣੇ ਦਾ। ਉਹ ਨਾਲ ਦੀ ਨਾਲ ਅੰਦਰ ਵੜ ਕੇ ਐਸਐਚਓ ਨੇ ਅੰਦਰੋਂ ਕੁੰਡੀ ਲਾ ਲਈ ਬਾਰੀ ਦੀ। ਅਸੀਂ ਗਾਹਾਂ ਗਏ, ਬਲਦੇਵ ਸਿਰਸੇ ਨੇ ਪੁੱਛਿਆ ਵੀ ਭਾਈ ਬਲਦੇਵ ਸਿੰਘ ਸਿਰਸਾ ਮੈਂ ਆਇਆ, ਬਾਰ ਖੋਲ੍ਹੋ, ਗੱਲ ਕਰਨੀ ਹੈ। ਖੋਲੀ ਨਹੀਂ। ਮੈਂ ਸਿਰਸੇ ਨੂੰ ਕਿਹਾ, ਮੈਂ ਸਿਰਸਾ ਸਾਹਿਬ ਇਹ ਨਹੀਂ ਸੁਣਦੇ, ਆਪਾਂ ਚੱਲ ਗਏ ਜਿੱਥੇ ਆਪਣਾ ਮੋਰਚਾ ਲੱਗਿਆ ਵਾ। ਉੱਥੇ ਗਏ ਬਾਈ ਪੰਜ ਸੱਤ ਜਾਣੇ, ਪਹਿਲੇ ਵੀਡੀਓ ਤਿਆਰ ਕਰੀ ਬੈਠੇ ਸੀ ਐ, ਜਿਵੇਂ ਦੀਪ ਦੇ ਨਹੀਂ ਮਗਰ ਪੈ ਗਏ ਉਦੋਂ, ਦੀਪ ਦੇ ਮਗਰ ਪਏ ਤੇ ਮਗਰੋਂ ਵੀਡੀਓ ਬਣਾ ਲਈ, ਭੱਜ ਗਿਆ ਉਹ, ਭੱਜ ਗਿਆ ਉਹ। ਪਹਿਲੇ ਵੀਡੀਓ ਤਿਆਰ ਤੇ ਮੈਂ ਟਾਕੀ ਖੋਲ ਕੇ ਉਤਰਿਆ। ਮੈਂ ਦੱਸੋ ਯਾਰ, ਮੈਂ ਤੁਹਾਨੂੰ ਇਹੀ ਕਹਿਣਾ ਵੀ ਜੇ ਮਸ਼ੀਨ ਆਪਾਂ ਇੱਥੇ ਮੰਗਾਉਣੀ ਹੈ ਤਾਂ ਆਪਾਂ ਇੱਥੇ ਬੈਠੇ ਰਹੋ, ਜੇ ਆਪਣੇ ਕੋਲ ਰਾਤ ਨੂੰ ਪੈਣ ਦਾ ਪ੍ਰਬੰਧ ਹੈਗਾ। ਨਹੀਂ, ਉਹ ਕਹਿੰਦੇ ਅਸੀਂ ਮਸ਼ੀਨ ਉੱਥੇ ਮਨਜੀਤ ਨਿਆਲ ਪਿੰਡ ਤੋਂ, ਕਿਸਾਨ ਜਥੇਬੰਦੀ ਦਾ ਆਗੂ ਹੈ, ਉਹਦੇ ਘਰੇ ਅਸੀਂ ਮਸ਼ੀਨ ਪਹੁੰਚਾ ਦਿੰਦੇ ਹਾਂ। ਵੀ ਆਹ ਜਿਹੜਾ ਤੁਹਾਡਾ ਇੱਥੋਂ ਵਾਲਾ ਚੌਕ ਹੈ ਖਾਲੀ ਕਰਕੇ ਦੂਜੇ ਚੌਕ ਤੇ ਵਗ ਜਾਓ। ਇੱਥੋਂ ਦੀ ਮਸ਼ੀਨ ਲੰਘਾਉਣੀ ਅਸੀਂ, ਜੇ ਇੱਥੋਂ ਦੀ ਹੁਣ ਲੰਘਾਵਾਂਗੇ ਤਾਂ ਫਿਰ ਕਲੇਸ਼ ਖੜਾ ਹੋਊਗਾ। ਹੁਣ ਪਤਾ ਨਹੀਂ, ਮੈਂ ਸਮਝ ਨਹੀਂ ਰਿਹਾ ਵੀ ਕੌਣ ਉਹ ਲੋਕ ਨੇ, ਉਹ ਸਰਕਾਰ ਦੇ ਪਲਾਨ ਕੀਤੇ ਹੋਏ ਲੋਕ ਨੇ, ਜਾਂ ਕਈ ਵਾਰੀ ਉਹੀ ਮਸ਼ਹੂਰੀ ਲੈਣੀ ਹੁੰਦੀ ਹੈ ਵੀ ਫਲਾਣੇ ਬੰਦੇ ਨੂੰ ਘੇਰ ਲਿਆ ਜੀ, ਫਲਾਨਾ ਭਜਾ ਲਿਆ ਜੀ। ਦੀਪ ਦੇ ਮਗਰ ਕਿੰਨਾ ਚਿਰ ਪਏ ਰਹੇ ਉਦੋਂ, ਇਹ ਪਲੈਟੀਨਾ ਲੈ ਕੇ ਭੱਜ ਗਿਆ, ਮੋਟਰਸਾਈਕਲ ਲੈ ਕੇ ਭੱਜ ਗਿਆ, ਹੋਇਆ ਕਿ ਨਹੀਂ ਹੋਇਆ? ਸੋ ਮੈਨੂੰ ਵੀ ਐਂ ਲੱਗਿਆ, ਮੈਂ ਕਿਹਾ ਯਾਰ ਜੇ ਬੰਦੇ ਨੇ ਮੇਰੇ ਨਾਲ ਗੱਲ ਕਰਨੀ ਹੁੰਦੀ ਤਾਂ ਬਹਿ ਕੇ ਗੱਲ ਕਰਦੇ ਯਾਰ, ਜਾਂ ਮੈਨੂੰ ਬਾਹਰ, ਮੈਨੂੰ ਗੱਡੀ ਚੋਂ ਨਿਕਲ ਜਾਂਦਾ, ਮੇਰੇ ਨਾਲ ਖੜ ਕੇ ਗੱਲ ਕਰ ਲੈਂਦੇ। ਮੈਂ ਗੱਲ ਮੈਂ ਵਿੱਚ ਹੀ ਬੈਠਾ, ਪਹਿਲੀ ਵੀਡੀਓ ਸ਼ੁਰੂ ਕਰ ਲਈ, ਮੈਂ ਕਿਹਾ ਵੀ ਤੂੰ ਸੁਣਿਆ ਹੋਣਾ। ਮੈਂ ਕਿਹਾ ਬਾਈ ਵੀਡੀਓ ਨਾ ਬਣਾਓ ਯਾਰ, ਗੱਲ ਤਾਂ ਕਰ ਲਓ, ਗੱਲ ਕੀ ਹੈ। ਸੋ ਬਾਈ ਇਹੋ ਜਿਹੀਆਂ ਗੱਲਾਂ ਤੋਂ ਵੀ ਗੁਰੇਜ਼ ਕਰਿਓ, ਜੇ ਇਹੋ ਜਿਹੇ ਬੰਦੇ ਵੀ ਵੜਦੇ ਆ, ਆਪਦੇ ਬੰਦੇ ਦੇ ਖਿਲਾਫ ਨਾ ਮਾਹੌਲ ਖੜਾ ਕਰਿਆ ਕਰੋ। ਲੜਨ ਵਾਲੇ ਤੁਹਾਡੇ ਕੋਲ ਰਹਿ ਕਿੰਨੇ ਗਏ ਆ?
ਬਾਈ, ਇੱਕ ਗੱਲ ਹੋਰ ਤੇ ਫਾਇਰ ਕਿਸੇ ਹੋਰ ਨੇ ਕਰਤੇ।
ਵੀਰੇ, ਫਾਇਰ ਦੀ ਗੱਲ ਕੀ ਹੋਈ ਹੈ ਕੱਲ? ਹਾਂ ਵੀ ਫਾਇਰ ਚੱਲੇ ਨੇ।
ਸੁਣ ਲਓ ਬਾਈ।
ਹਾਂਜੀ।
ਜਦੋਂ ਮਾਹੌਲ ਇੰਨਾ ਬਣ ਗਿਆ ਨਾ, ਰਾਤ ਨੂੰ ਦਾਰੂ ਪੀਤੀ ਬੰਦਿਆਂ ਦੀ, ਡਾਂਗਾਂ ਚੱਕੀਆਂ ਉਹਨਾਂ ਦੇ ਕੋਲੇ, 100 150 ਬੰਦਾ ਇੱਕ ਗੱਡੀ ਤੇ ਚੜ੍ਹ ਕੇ ਆ ਕੇ ਤਾਂ ਫਿਰ ਉਹ ਸਿਕਿਉਰਿਟੀ ਨੇ ਫਾਇਰ ਕੀਤੇ।
ਠੀਕ ਹੈ। ਠੀਕ ਹੈ ਵੀਰੇ। ਨਹੀਂ, ਉਹ ਜਿਹੜੀ ਉਹ ਗੱਲ ਐ ਕਹਿੰਦੇ ਸੀ ਨਾ ਵੀ ਫਾਇਰ ਉੱਥੇ ਵੀ ਤੁਹਾਡੇ ਬੰਦਿਆਂ ਨੇ ਚਲਾਤੇ, ਇਹ ਗੱਲਾਂ ਚੱਲ ਰਹੀਆਂ ਸੀਗੀਆਂ।
ਜੋ ਉੱਥੇ ਕਹਾਣੀ ਹੋਈ ਆ। ਮੇਰੇ ਬੰਦੇ ਨੇ ਚਲਾਇਆ, ਮੈਂ ਕਦੋਂ ਕਹਿਣਾ?
ਠੀਕ ਹੈ।
ਮੈਂ ਇਹ ਨਹੀਂ ਕਹਿੰਦਾ ਵੀ ਉੱਥੇ ਕੋਈ ਹੋਰ ਆ ਕੇ ਫਾਇਰ ਕਰ ਗਿਆ। ਜਦੋਂ ਸਾਡੇ ਉੱਤੇ ਗੱਡੀਆਂ ਨਹੀਂ ਚੜ੍ਹ ਕੇ ਆ ਕੇ ਬੰਦੇ। ਹੁਣ ਇੰਨਾ ਬਾਈ ਹਜੂਮ ਇੱਥੇ ਖੜਾ, ਡਾਂਗਾਂ ਲੈ ਕੇ ਮੇਰੇ ਦਾਲੇ ਹੋ, ਕੀ ਕਰੂਗਾ ਬਾਈ?
ਸਹੀ ਗੱਲ ਹੈ ਵੀਰੇ, ਵੀ ਉੱਥੇ ਬੰਦਾ ਕਰੂ ਵੀ ਕੀ?
ਬੰਦਾ ਕਰੂ ਕੀ? ਫਿਰ ਆ ਯਾਰ ਮੈਨੂੰ ਦੱਸੋ, ਮੈਂ ਤਾਂ ਚੱਲ ਕੇ ਇੱਥੋਂ ਗਿਆ ਉੱਥੇ 2 ਘੰਟੇ ਕਿੰਨੀ ਵਾਰ ਇੱਥੇ ਬੈਠੇ, ਰਾਤ ਦਾ ਟਾਈਮ ਹੈ। ਮੈਂ ਕਿਹੜਾ ਉੱਥੇ ਆਪਦੀ ਖਾਤਰ, ਮੈਂ ਉਹਨਾਂ ਨੂੰ ਕਿਸੇ ਨੇ ਸੁਨੇਹਾ ਆਇਆ, ਮੈਂ ਤਾਂ ਗਿਆ।
ਠੀਕ ਹੈ ਵੀਰੇ।
ਵੀ ਬਾਈ ਆਹ ਮਸ਼ੀਨ ਘੇਰ ਲਈ, ਮੈਂ ਯਾਰ ਮੈਂ ਆ ਗਿਆ। ਜੇ ਮੈਂ ਕਹਿੰਦਾ ਮੈਂ ਤਾਂ ਬਾਈ ਸੰਭੂ ਬੈਠਾ, ਮੇਰੇ ਹੀ ਗਲ ਪੈਂਦੇ ਆ। ਸੋ ਇਸ ਕਰਕੇ ਸਾਰਾ ਮਾਹੌਲ ਇੰਨਾ ਤਣਾਅਪੂਰਨ ਸੀ ਉਸ ਵੇਲੇ, ਰਾਤ ਦਾ ਟਾਈਮ, ਦਾਰੂ ਇੱਕ ਦੀ ਪੀਤੀ।
ਸਹੀ ਗੱਲ ਹੈ ਵੀਰੇ।
ਜਿਹਨੂੰ ਆਖਦੇ ਆ ਗੱਲ ਪਵੇ। ਇੱਥੇ ਮਾਝਾ ਜਾ ਰਹੇ ਆ, ਉੱਧਰ ਸਾਡੇ ਜਾ ਰਹੇ ਆ। ਸਾਡੇ ਦਾ ਅੰਦਰ ਪਤਾ ਨਹੀਂ। ਸੋ ਇਸ ਕਰਕੇ ਤਾਂ ਮੈਂ ਤੈਨੂੰ ਕਹਿਣਾ ਬਾਈ, ਜਿਹੜਾ ਬੰਦਾ ਇੱਥੇ ਆਉਂਦਾ, ਸਾਡੇ ਵਖਰੇਵੇਂ ਹੋਣਗੇ, ਕੋਈ ਗੱਲ ਨਹੀਂ, ਮਗਰੋਂ ਨਜਿੱਠੇ ਜਾਣਗੇ। ਇਹ ਗੱਲ ਮੈਂ ਦਿੱਲੀ, ਤੁਸੀਂ ਦੇਖੋ ਯਾਰ, ਮੈਨੂੰ 26 ਜਨਵਰੀ ਨੂੰ ਸਟੇਜ ਤੋਂ ਗਦਾਰ ਲਾ ਲਿਆ।
ਸਹੀ ਗੱਲ ਹੈ ਵੀਰੇ।
ਦੀਪ ਗਦਾਰ।
ਨਾਲ ਦੀਪ ਨੂੰ ਵੀ ਗਦਾਰ ਐਲਾਨਿਆ ਸੀਗਾ।
ਕੇ ਆ ਗਿਆ। ਮੇਰੇ ਮੂੰਹ ਦੇ ਵਿੱਚੋਂ ਸ਼ਬਦ ਸੁਣਿਆ ਤੁਸੀਂ ਹਾਲ ਤੱਕ?
ਨਾ।
ਮੈਂ ਕਿਸੇ ਆਗੂ ਦੇ ਖਿਲਾਫ, ਜਥੇਬੰਦੀ ਦੇ ਖਿਲਾਫ ਬੋਲਿਆ ਹੋਵਾਂ?
ਨਹੀਂ।
ਕਹਿੰਦੇ ਮੈਂ ਕੋਈ ਗੱਲ ਜਾਣਦਾ, ਮੇਰੀ ਸੋਚ ਉਸ ਵੇਲੇ ਵੀ ਇਹੀ ਸੀ ਤੇ ਅੱਜ ਵੀ ਇਹੀ ਹੈ। ਉਦੋਂ ਮੈਨੂੰ ਇਹ ਲੱਗਦਾ ਮੈਂ ਜੇ ਪੰਜਾਬ ਹਾਰ ਗਿਆ, ਪੰਜਾਬ ਨੇ ਮੁੜ ਕੇ ਉੱਠਣਾ ਨਹੀਂ। ਅੱਜ ਵੀ ਮੈਂ ਸੋਚਦਾ ਵੀ ਜੇ ਪੰਜਾਬ ਦਾ ਇੱਥੇ ਨੁਕਸਾਨ ਹੋ ਗਿਆ ਨਾ, ਪੰਜਾਬ ਨੇ 5-10 ਸਾਲ ਮੁੜ ਕੇ ਉੱਠਣਾ ਨਹੀਂ। ਮਨੋਬਲ ਟੁੱਟ ਜਾਣਾ ਲੋਕਾਂ ਦਾ। ਤਾਂ ਮੈਂ ਸਾਰੀਆਂ ਗੱਲਾਂ ਕਿਸੇ ਬੰਦੇ ਨੂੰ ਸਟੇਜ ਤੋਂ ਫੜ ਕੇ ਲਾ ਕੇ ਆ ਗਿਆ ਹੋਵੇ ਤੇ ਬੰਦਾ ਅੰਦਰ ਕੀ ਜੇ ਗੱਲ ਯਾਰ, ਤੁਸੀਂ ਇੰਨੇ ਖੜੇ, ਕਿਸੇ ਨੂੰ ਕਹਿਣ ਬੰਦਾ ਕਿੰਨਾ ਰਿਐਕਟ ਕਰਦਾ ਕਿ ਗੁੱਸਾ ਹਰ ਬੰਦੇ ਨੂੰ ਆਉਣਾ ਨਾ।
ਸਹੀ ਆ, ਸਹੀ।
ਪਰ ਮੈਂ ਇੱਕੋ ਕਹਿਣਾ ਕਿ ਇਹ ਲੜਾਈ ਬਾਈ ਪੰਜਾਬ ਦੇ ਸੰਦਰਭ ਵਿੱਚ ਆ, ਸਾਡੀ ਸੱਭਿਆਚਾਰ ਨੂੰ, ਵਿਰਾਸਤ ਨੂੰ ਬਚਾਉਣ ਦੀ ਲੜਾਈ ਆ। ਤੁਹਾਡੇ ਇਕੱਲੀਆਂ ਜ਼ਮੀਨਾਂ ਤੇ ਨਹੀਂ, ਤੁਹਾਡੀ ਬੋਲੀ ਤੇ, ਤੁਹਾਡੇ ਇਤਿਹਾਸ ਤੇ, ਤੁਹਾਡੇ ਪਾਣੀਆਂ ਤੇ, ਤੁਹਾਡੀ ਕੁੱਲ ਚੀਜ਼ ਤੇ ਹਮਲਾ ਹੈ। ਪੰਜਾਬ ਖਾਲੀ ਹੋਈ ਜਾਂਦਾ ਹੈ, ਭਈਏ ਪੰਜਾਬ ਤੇ ਕਬਜ਼ੇ ਕਰੀ ਜਾਂਦੇ ਆ। ਇਹ ਵੀ ਇੱਕ ਬਹੁਤ ਵੱਡੇ ਤਰੀਕੇ ਨਾਲ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਇਹ ਹਾਲਾਤ ਆਉਣ ਵਾਲੇ ਸਮੇਂ ਹੋਰ ਵੀ ਖਤਰਨਾਕ ਹੋਣੇ ਆ। ਪਰ ਅਸੀਂ ਕੀ ਕਰਦੇ ਆ? ਸਾਡੇ ਲੋਕ ਹੀ ਭਈਆਂ ਨੂੰ ਘਰਾਂ 'ਚ ਬਿਠਾਉਂਦੇ ਆ, ਆਪਣੇ ਦੇ ਖਿਲਾਫ ਹੁੰਦੇ ਆ। ਆਹ ਮੰਡੀਆਂ ਦੇ ਵਿੱਚ ਭਈਏ ਆਪਣੇ ਬੰਦੇ ਨੂੰ ਕੁੱਟਦੇ ਹੁੰਦੇ ਆ, ਸਾਡੇ ਬੰਦੇ ਖੜ ਕੇ ਤਮਾਸ਼ਾ ਦੇਖਦੇ ਹੁੰਦੇ ਆ, ਐਂ ਜਾਂ ਵੀਡੀਓ ਬਣਾਉਂਦੇ ਹੁੰਦੇ ਆ। ਸਾਰੇ ਇਹ ਜਿਹੜੇ ਆਉਣ ਵਾਲੇ ਹਾਲਾਤ ਆ, ਮੈਂ ਤਾਂ ਸੁਚੇਤ ਕਰ ਰਿਹਾ, ਚੁਕੰਨੇ ਕਰ ਰਿਹਾ, ਬੜੇ ਭਿਆਨਕ ਨੇ ਬਾਈ। ਆਪਣੇ ਖਿਲਾਫ ਨਾ ਲੜੋ ਯਾਰ, ਨਾ ਲੜੋ। ਲੜਨਾ ਤਾਂ ਦੁਸ਼ਮਣ ਦੇ ਖਿਲਾਫ ਇਕੱਠੇ ਹੋ ਕੇ ਲੜੋ। ਸਾਡੇ ਵਖਰੇਵੇਂ ਓਡੇ ਵੱਡੇ ਨਹੀਂ ਹੈ ਜਿੱਡੇ ਵੱਡੇ ਹਮਲੇ ਨੇ।
ਇਸ ਕਰਕੇ ਸਾਰੀ ਸੰਗਤ ਦਾ ਧੰਨਵਾਦ ਬਾਈ। ਲੰਗਰ ਦਾ ਪ੍ਰਬੰਧ।
ਲੰਗਰ ਵਾਲਿਆਂ ਦੇ ਆਇਡੈਂਟੀ ਕਾਰਡ, ਹਾਂ, ਜਿਹੜੇ ਰਾਤ ਨੂੰ ਡਿਊਟੀ ਕਰਦੇ ਨੇ ਉਹਨਾਂ ਦੇ ਆਇਡੈਂਟੀ ਕਾਰਡ, ਜਿਹੜੇ ਮੇਨ ਪ੍ਰੈਸ ਰਿਪੋਰਟਰ ਨੇ ਉਹਨਾਂ ਦੇ ਆਇਡੈਂਟੀ ਕਾਰਡ ਜਾਰੀ ਕਰੇ ਜਾਣ ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ ਆਪਣੇ ਬੰਦੇ।
ਬਿਲਕੁਲ, ਇਹ ਬੰਦੇ ਆਪਣੇ ਬਾਹਰ ਦੇ ਨੇ। ਆਪਾਂ ਦਿੱਲੀ ਵੀ ਦੇਖਿਆ ਵੀ ਬੁੜੀਆਂ ਵੀ ਵਿੱਚ ਹੋਈਆਂ ਛੱਡ ਦਿੰਦੇ ਸੀ ਉਦੋਂ, ਬੰਦੇ ਵੀ ਕਿੰਨੇ ਫੜੇ ਉਦੋਂ। ਹੁਣ ਵੀ ਆਪਣੇ ਬੰਦੇ ਵਾੜ ਕੇ ਕੋਈ ਵੀ ਗੜਬੜ ਸ਼ਰਾਰਤ ਕਰਾਉਣਗੇ। ਇੱਕ ਮੈਂ ਹੋਰ ਦੱਸਦਾ ਗੱਲ ਜਿਹੜੀ ਹੋਰ ਸਾਰੇ ਧਿਆਨ 'ਚ ਰੱਖਿਓ, ਜਿੰਨੇ ਤੁਸੀਂ ਇੱਥੇ ਖੜੇ ਹੋ, ਇੱਥੇ ਘੱਟੋ ਘੱਟ ਇੰਨੇ ਥਾਂ ਜਿੰਨੇ ਆਪਾਂ ਖੜੇ ਆ, ਘੱਟੋ ਘੱਟ 50 ਬੰਦੇ ਸੀਆਈਡੀ ਦੇ ਖੜੇ ਹੋਣੇ।
ਆਹੋ, ਆਹੋ।
ਦਿੱਲੀ ਮੋਰਚੇ ਦੇ ਵਿੱਚ ਇੱਕ ਆਈਬੀ ਦਾ ਡੀਐਸਪੀ ਰੈਂਕ ਦਾ ਬੰਦਾ ਉੱਥੇ ਜੋੜੇ ਹੀ ਪਾਲਸ਼ ਕਰੀ ਗਿਆ ਬੈਠਾ 13 ਮਹੀਨੇ। ਸਾਡੇ ਵਾਲੇ ਜਾਇਆ ਕਰਨ, ਕਹਿਣਗੇ ਜੋੜੇ ਮੁਫਤੀ ਪਾਲਸ਼ ਕਰਦੇ, ਇਹਦੇ ਕੋਲੋਂ ਕਰਾਉਣੇ ਆ। ਉਹ ਸਾਰੀਆਂ ਗੱਲਾਂ ਭੇਤ ਲੈ ਕੇ ਗਾਹਾਂ ਦੱਸ ਦਿਆ ਕਰੂ। ਤੁਹਾਡੇ ਕੋਲ ਤੰਬੂ ਜਾ ਕੇ ਬੈਠਣਗੇ, ਟਰਾਲੀ 'ਚ ਬੈਠਣਗੇ, ਲੰਗਰ ਵਰਤਾਉਣਗੇ, ਦਾੜ੍ਹੇ ਵੀ ਨੇ ਮੂੰਹਾਂ ਤੇ, ਦਸਤਾਰਾਂ ਵੀ ਨੇ, ਗਾਤਰੇ ਪਾਏ ਹੋਏ ਨੇ, ਲੱਗਦਾ ਬੰਦਾ ਸਾਡਾ ਹੈ। ਜਾਂ ਹਰੀ ਪੱਗ ਬੰਨ੍ਹੀ ਹੈ, ਝੰਡਾ ਕੋਲੇ ਚੱਕਿਆ, ਸਭ ਤੋਂ ਵੱਧ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਬੰਦਾ ਸੀਆਈਡੀ ਦਾ ਹੁੰਦਾ। ਇਹ ਗੱਲਾਂ ਦਾ ਖਿਆਲ ਰੱਖਿਓ। ਜੋ ਦਿੱਲੀ ਮੇਰੇ ਪਰਚੇ ਹੋਏ ਨਾ ਤੇ ਮੇਰੀ ਜ਼ਮਾਨਤ ਹੋਈ ਤੇ ਮੈਂ ਉੱਥੇ ਸਪੈਸ਼ਲ ਦਿੱਲੀ ਮੇਰੀ ਪੇਸ਼ੀ ਪੈਂਦੀ ਰਹੀ, 20 ਦਿਨ ਬੁਲਾਇਆ ਮੈਨੂੰ ਉਹਨਾਂ ਨੇ। ਉੱਥੇ ਨਾ ਮੁੰਡੇ ਮੈਨੂੰ ਸਰਫਰਾਂ ਲਈ ਫਿਰਨ ਪੁਲਿਸ ਵਾਲੇ, ਟਰਾਲੀ 'ਚ ਬੈਠੇ, ਸਟੇਜ ਤੇ ਬੈਠੇ ਦੀਆਂ, ਉਹਨਾਂ ਨੂੰ ਦਿਖਾਉਣ ਲੱਗ ਗਏ। ਮੈਂ, ਤੁਸੀਂ ਪੁਲਿਸ ਚੋਂ? ਕਹਿੰਦੇ, ਹਾਂ ਬਾਈ। ਆਈਂ ਬੈਠੇ ਸੈਲਫੀਆਂ ਲੈ ਜਾਂਦੇ ਆ। ਗੱਲ ਚੜ੍ਹਦੀ ਕਲਾ ਦੀ ਕਰਨੀ ਹੈ, ਢਹਿੰਦੀ ਕਲਾ ਦੀ ਗੱਲ ਨਹੀਂ ਕਰਨੀ। ਤੁਹਾਡਾ ਇੱਕ ਇੱਕ ਲਿਆ ਹੋਇਆ ਸਾਹ ਸੀਆਈਡੀ ਨੂੰ ਉੱਪਰ ਤੱਕ ਦੇਣਾ ਹੁੰਦਾ, ਦੱਸਣਾ ਵੀ ਇਹ ਕੀ ਸੋਚਦੇ ਆ, ਮਨੋਬਲ ਟੁੱਟ ਗਿਆ ਕਿ ਚੜ੍ਹਦੀ ਕਲਾ 'ਚ ਹੈ ਜਾਂ ਰਣਨੀਤੀ ਕੀ ਆ। ਹੁਣ ਆਪਾਂ ਨੂੰ ਪਤਾ ਨਾ, ਆਪਾਂ 10 ਬੰਦੇ ਬੈਠੇ ਹੁੰਦੇ ਆ, ਕੋਈ ਲੰਗਰ ਹਾਲ 'ਚ ਬੈਠੇ ਆ, ਲੰਗਰ ਛਕੀ ਜਾਂਦੇ ਆ ਜਾਂ ਲੰਗਰ ਲਾਈ ਜਾਂਦੇ ਆ, ਪਕਾਈ ਜਾਂਦੇ ਆ, ਬਣਾਈ ਜਾਂਦੇ ਆ, ਜਾਂ ਟਰਾਲੀ 'ਚ ਬੈਠੇ ਆ, ਇੱਕ ਨਾ ਉਹਨਾਂ ਦਾ ਬੈਠਾ ਹੁੰਦਾ ਵਿੱਚ, ਆਪਾਂ ਸਾਰੇ ਹੀ ਬੋਲੀ ਜਾਂਦੇ ਆ, ਐਂ ਕਰ ਲਓ, ਐਂ ਕਰਾਂਗੇ, ਐਂ ਕਰਾਂਗੇ। ਹੁਣ ਮੈਨੂੰ ਤਾਂ ਪਰਖ ਜਿਹੀ ਹੋਣ ਲੱਗ ਗਈ ਉਹਨਾਂ ਦੇ ਬੰਦਿਆਂ ਦੀ, ਇਹਨਾਂ ਦੇ ਬੰਦਿਆਂ ਦੀ ਅੱਖ ਹੀ ਨਹੀਂ ਲੱਗਦੀ ਹੁਣ। ਗੌਰ ਤੁਸੀਂ ਵੀ ਰੱਖਿਓ। ਸੋ ਇਹ ਗੱਲਾਂ ਮੇਰਾ ਵੀ ਸਾਰੀਆਂ ਸੁਚੇਤ ਰਹੋ, ਚੁਕੰਨੇ ਰਹੋ, ਬਹੁਤ ਗੜਬੜਾਂ ਇਹ ਕਰਨਗੇ। ਪਰ ਮੈਂ ਅਪੀਲ ਕਰਦਾ ਵਾਰੀ ਵਾਰੀ ਨੌਜਵਾਨੋਂ, ਤੁਹਾਨੂੰ ਖਾਸ ਅਪੀਲ ਆ ਬਾਈ, ਤੁਹਾਡਾ ਮੇਰੇ ਨਾਲ ਬੜਾ ਮੈਂ ਲਗਾਅ ਨੌਜਵਾਨੀ ਦੇ ਨਾਲ, ਕਿਉਂਕਿ ਤੁਹਾਡੇ ਵਿੱਚ ਮੈਂ ਬਹੁਤ ਕੁਝ ਦੇਖਦਾ ਬਾਈ, ਤੁਹਾਡੇ ਵਿੱਚ ਮੈਂ ਆਪਣੇ ਆਪ ਨੂੰ ਵੀ ਦੇਖਦਾ। ਤਾਂ ਮੇਰੀ ਅਪੀਲ ਆ ਮੇਰਾ ਵੀਰ, ਦੇਖਿਓ ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਹਿੰਸਕ ਨਾ ਹੋ ਜੇ, ਮਾਹੌਲ ਨਾ ਹੋ ਜਾ ਬਣਾ ਲਈਏ ਕਿ ਸਾਰੀ ਕੀਤੀ ਕਰਾਈ ਆਪਣੀ ਤੇ ਪੰਜਾਬ ਨੇ ਮੁੜ ਕੇ ਪੈਰਾਂ ਤੇ ਨਹੀਂ ਆਉਣਾ। ਜਾਵਾਂਗੇ ਦਿੱਲੀ, ਹਰ ਹਾਲ ਜਾਵਾਂਗੇ, ਇਹੀ ਗੱਲ ਸਾਡੇ ਆਗੂ ਕਹਿ ਕੇ ਆਏ ਆ। ਇਹ ਮੋਰਚਾ
ਸਤਿ ਸ੍ਰੀ ਅਕਾਲ।
ਮੋਰਚਾ ਫਤਿਹ ਕਰਕੇ ਜਾਵਾਂਗੇ। ਇਹ ਜੋ ਮਰਜ਼ੀ ਹੋ ਜਾਏ, ਮੋਰਚਾ ਫਤਿਹ ਹੋਊਗਾ।
ਸਤਿ ਸ੍ਰੀ ਅਕਾਲ।
ਸੋ ਹੁਣ ਆਪਾਂ ਦੋ ਕੁ ਜੈਕਾਰੇ ਲਾਈਏ, ਮਾਹੌਲ ਨੂੰ ਦੁਬਾਰਾ ਵਧੀਆ ਬਣਾਈਏ, ਪਤਾ ਲੱਗੇ ਉਹ ਖੜੇ ਆ ਵੀ ਹਾਂ ਬਈ।
ਹਾਂ, ਬੈਠੇ ਨੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਜਿੰਦਾਬਾਦ।
ਕਿਸਾਨ ਮਜ਼ਦੂਰ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਦਿੱਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦਿੱਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ ਓਏ।